ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of ਪੰਜਾਬ ਤੇ। ਸੋ ਅੱਜ ਬਣਾਇਆ ਜੀ ਆਪਾਂ ਨੇ ਮੂਲੀਆਂ ਤੇ ਗਾਜਰਾਂ ਦਾ ਬਹੁਤ ਹੀ ਵਧੀਆ ਟੇਸਟੀ ਅਚਾਰ। ਕਲਰ ਚੈੱਕ ਕਰੋ ਅਚਾਰ ਦਾ ਕਿੰਨਾ ਵਧੀਆ ਆਇਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ ਮੂਲੀਆਂ ਤੇ ਗਾਜਰਾਂ ਦਾ ਟੇਸਟੀ ਅਚਾਰ ਕਿਵੇਂ ਬਣਦਾ ਏ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ, ਕਿੰਨੀਆਂ ਕਿੰਨੀਆਂ ਗਾਜਰ ਮੂਲੀ ਲਈਆਂ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆਂ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਬਹੁਤ ਹੀ ਟੇਸਟੀ ਗਾਜਰ ਮੂਲੀਆਂ ਦਾ ਅਚਾਰ। ਅਚਾਰ ਬਣਾਉਣ ਵਾਸਤੇ ਆਪਾਂ ਨੇ ਇੱਥੇ ਅੱਧਾ ਕਿਲੋ ਆ ਜਿਹੜੀਆਂ ਮੂਲੀਆਂ ਕੱਟ ਲਈਆਂ, ਠੀਕ ਹੈ ਜੀ। ਦੋ ਆਪਾਂ ਨੇ ਗਾਜਰਾਂ ਦੇ ਪੀਸ ਕੱਟ ਲਏ ਤੇ ਥੋੜ੍ਹਾ ਜਿਹਾ ਆਪਾਂ ਨੇ ਅਦਰਕ ਕੱਟ ਲਿਆ। ਤੇ ਆਪਾਂ ਹੁਣ ਮੂਲੀਆਂ, ਗਾਜਰਾਂ ਤੇ ਅਦਰਕ ਨੂੰ ਤਕਰੀਬਨ ਦੋ ਤਿੰਨ ਘੰਟੇ ਵਾਸਤੇ ਧੁੱਪ 'ਚ ਜਿਹੜਾ ਸੁਕਾ ਲੂੰਗੇ। ਜਦੋਂ ਤੱਕ ਆਪਣੀ ਗਾਜਰ, ਮੂਲੀ, ਅਦਰਕ ਸੁੱਕਦੇ ਆ, ਉਦੋਂ ਤੱਕ ਆਪਾਂ ਇਹਦਾ ਮਸਾਲਾ ਤਿਆਰ ਕਰਦੇ ਹਾਂ। ਮਸਾਲਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਸੌਂਫ ਪਾ ਲੂੰਗੇ ਮਿਕਸੀ ਦੇ ਜੱਗ 'ਚ, ਤੇ ਉਸ ਤੋਂ ਬਾਅਦ ਸਾਬਤਾ ਧਨੀਆ ਤੇ ਥੋੜ੍ਹੇ ਜਿਹੇ ਪਾਵਾਂਗੇ ਮੇਥੀ ਦਾਣਾ। ਤੇ ਲਓ ਜੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਸਰ੍ਹੋਂ। ਸਰ੍ਹੋਂ ਆਪਾਂ ਕੋਈ ਵੀ ਲੈ ਸਕਦੇ ਹਾਂ। ਤੇ ਤਿੰਨ ਚਾਰ ਲਾਵਾਂਗੇ ਆਪਾਂ ਸੁੱਕੀਆਂ ਲਾਲ ਮਿਰਚਾਂ। ਤੇ ਇਹਨਾਂ ਦਾ ਪਾਊਡਰ ਬਣਾ ਲਵਾਂਗੇ ਹੁਣ ਆਪਾਂ ਇਹਨਾਂ ਨੂੰ ਪੀਸ ਕੇ। ਤੇ ਲਓ ਜੀ, ਮਸਾਲਾ ਬਣ ਕੇ ਆਪਣਾ ਰੈਡੀ ਆ। ਤੇ ਇਹ ਮਸਾਲੇ ਨੂੰ ਆਪਾਂ, ਠੀਕ ਹੈ ਜੀ, ਕਿਸੇ ਵੀ ਅਚਾਰ ਦੇ ਵਿੱਚ ਵਰਤ ਸਕਦੇ ਹਾਂ। ਮਸਾਲਾ ਬਣ ਕੇ ਆਪਣਾ ਰੈਡੀ ਆ। ਤੇ ਇਹ ਮਸਾਲੇ ਨੂੰ ਆਪਾਂ ਕਿਸੇ ਵੀ ਚੀਜ਼ ਦੇ ਅਚਾਰ 'ਚ ਵਰਤ ਸਕਦੇ ਹਾਂ, ਜਿਵੇਂ ਕਿ ਕੱਲੀਆਂ ਗਾਜਰਾਂ ਦਾ ਅਚਾਰ ਪਾਉਣਾ, ਆਪਾਂ ਇਹਨੂੰ ਉਹ 'ਚ ਵੀ ਵਰਤ ਸਕਦੇ ਹਾਂ, ਜਾਂ ਕੱਲੀ ਮੂਲੀ ਦਾ ਅਚਾਰ, ਠੀਕ ਹੈ ਜੀ। ਮੰਨ ਲਓ ਕੋਈ ਵੀ, ਜਿੱਦਾਂ ਕਿ ਹੁਣ ਆਪਾਂ ਸਰਦੀਆਂ ਦੇ ਵਿੱਚ ਹੁਣ ਬਹੁਤ ਸਾਰੀਆਂ ਸਬਜ਼ੀਆਂ ਦੇ ਅਚਾਰ ਬਣਾਉਂਦੇ ਆ, ਇਹ ਮਸਾਲੇ ਨੂੰ ਆਪਾਂ ਕਿਸੇ ਵੀ ਅਚਾਰ 'ਚ ਵਰਤ ਸਕਦੇ ਹਾਂ। ਤੇ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੇ ਸਰ੍ਹੋਂ ਦੇ ਤੇਲ ਦੀ ਜਿਹੜੀ ਕੁਆਂਟਿਟੀ ਆ ਉਹ ਹੈਗੀ ਆ ਸੌ ਗ੍ਰਾਮ। ਸੌ ਗ੍ਰਾਮ ਜਿਹੜਾ ਤੁਸੀਂ ਸਰ੍ਹੋਂ ਦਾ ਤੇਲ ਪਾ ਲੈਣਾ ਏ। ਤੇ ਲਓ ਜੀ, ਮੂਲੀ ਤੇ ਗਾਜਰਾਂ ਆਪਣੀਆਂ ਜਿਹੜੀਆਂ ਥੋੜ੍ਹੀਆਂ ਸੁੱਕ ਚੁੱਕੀਆਂ, ਆਪਾਂ ਨੇ ਦੋ ਢਾਈ ਘੰਟੇ ਧੁੱਪ 'ਚ ਲਵਾ ਲੈਣੇ, ਜਿਹੜੀਆਂ ਇਹਦਾ ਜਿਹੜਾ ਪਾਣੀ ਆ ਉਹ ਥੋੜ੍ਹਾ ਜਿਹਾ ਸਾਫ਼ ਹੋ ਜਾਵੇ। ਤੇ ਆਪਾਂ ਨੇ ਸੁੱਕੇ ਕੱਪੜੇ ਨਾਲ ਇੱਕ ਵਾਰ ਇਹਨਾਂ ਨੂੰ ਪੋਚ ਵੀ ਲੈਣਾ ਏ। ਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਚੁੱਕਿਆ। ਜਦੋਂ ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲਸਣ ਪਾਉਂਗੇ ਤੇ ਲਸਣ ਨੂੰ ਜਿਹੜਾ ਭੁੰਨੂਗੇ ਆਪਾਂ ਇੱਕ ਅੱਧਾ ਮਿੰਟ। ਤੇ ਤੇਲ ਆ ਜਿਹੜਾ ਸਰ੍ਹੋਂ ਦਾ, ਤੁਸੀਂ ਇੱਕ ਵਾਰ ਐਨ ਪੂਰਾ ਹੀਟ ਕਰ ਲੈਣਾ। ਪੂਰਾ ਹੀਟ ਕਰਨ ਤੋਂ ਬਾਅਦ ਫਿਰ ਸੇਕ ਆ ਜਿਹੜਾ ਤੁਸੀਂ ਇਹਦਾ ਘੱਟ ਕਰ ਲਿਓ। ਤੇ ਜਦੋਂ ਆਪਣਾ ਲਸਣ ਭੁੰਨਿਆ ਗਿਆ, ਫਿਰ ਆਪਾਂ ਇਹ 'ਚ ਪਾ ਲੂੰਗੇ ਅਦਰਕ। ਅਦਰਕ ਨੂੰ ਵੀ ਜਿਹੜਾ ਥੋੜ੍ਹਾ ਜਿਹਾ ਆਪਾਂ ਭੁੰਨ ਲੂੰਗੇ। ਤੇ ਪੰਜ ਚਾਰ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਲੂੰਗੇ। ਹਰੀ ਮਿਰਚ ਪਾਉਣ ਨਾਲ ਵੀ ਅਚਾਰ ਦਾ ਜਿਹੜਾ ਫਲੇਵਰ ਹੈ ਬਹੁਤ ਵਧੀਆ ਆਉਂਦਾ ਏ।
ਤੇ ਜਿਹੜਾ ਆਪਾਂ ਨੇ ਮਸਾਲਾ ਬਣਾਇਆ ਤਾ, ਠੀਕ ਹੈ ਜੀ, ਉਹਦੇ ਆਪਾਂ ਨੇ ਤਿੰਨ ਚਮਚ ਪਾਉਣੇ ਆ। ਇਹ ਜ਼ਿਆਦਾ ਨਹੀਂ ਪਾਉਣਾ ਮਸਾਲਾ, ਕਿਉਂਕਿ ਮਸਾਲਾ ਇਹ ਜ਼ਿਆਦਾ ਹੈ। ਤੇ ਲਓ ਜੀ, ਤਿੰਨ ਚਮਚ ਆਪਾਂ ਮਸਾਲੇ ਦੇ ਪਾ ਲੂੰਗੇ ਇਹਦੇ ਵਿੱਚ। ਤੇ ਆਪਾਂ ਇਹਨੂੰ ਹੁਣ ਭੁੰਨੂਗੇ। ਸੇਕ ਆ ਜਿਹੜਾ ਬਿਲਕੁਲ ਘੱਟ ਰੱਖਿਓ, ਤਕਰੀਬਨ ਇੱਕ ਅੱਧਾ ਮਿੰਟ ਭੁੰਨਣਾ ਆਪਾਂ ਨੇ ਇਹਨੂੰ, ਜ਼ਿਆਦਾ ਨਹੀਂ ਭੁੰਨਣਾ ਹੈਗਾ, ਤਾਂ ਜੋ ਮਸਾਲੇ ਦਾ ਕੱਚਾਪਨ ਆ ਜਿਹੜਾ ਉਹ ਚੱਕ ਹੋ ਜਾਵੇ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ, ਗੈਸ ਕਰਦੇ ਹਾਂ ਬੰਦ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਹਲਦੀ, ਠੀਕ ਹੈ ਜੀ। ਇੱਕ ਚਮਚ ਜਿਹੜਾ ਆਪਾਂ ਹਲਦੀ ਦਾ ਪਾ ਦੂੰਗੇ ਤੇ ਅੱਧਾ ਚਮਚ ਪਾਉਂਗੇ ਆਪਾਂ ਦੇਗੀ ਮਿਰਚ ਦਾ। ਦੇਗੀ ਮਿਰਚ ਜ਼ਿਆਦਾ ਨਹੀਂ ਪਾਉਣੀ। ਤੇ ਇਹਨੂੰ ਵੀ ਆਪਾਂ ਮਿਕਸ ਕਰ ਲੂੰਗੇ ਇਹਦੇ ਨਾਲੇ। ਤੇ ਗੈਸ ਆ ਜਿਹੜੀ ਆਪਾਂ ਨੇ ਬੰਦ ਕੀਤੀ ਹੋਈ ਹੈ ਜੀ। ਤੇ ਲਓ ਜੀ, ਸਮਾਨ ਹੈ ਜਿਹੜਾ ਆਪਣਾ ਮਿਕਸ ਹੋ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਲੂੰਗੇ ਆਪਣੀਆਂ ਮੂਲੀਆਂ ਤੇ ਗਾਜਰਾਂ। ਤੇ ਹੁਣ ਆਪਾਂ ਇਹਨੂੰ ਸਾਰੇ ਮਟੀਰੀਅਲ ਨੂੰ ਕਰ ਦਾਂਗੇ ਮਿਕਸ। ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦੇਵਾਂ, ਜੇ ਤੁਹਾਨੂੰ ਅਚਾਰ ਥੋੜ੍ਹਾ ਜਿਹਾ ਨਰਮ ਯਾਨੀ ਸੌਫਟ ਪਸੰਦ ਹੈ ਤਾਂ ਇਸ ਟਾਈਮ 'ਤੇ ਤੁਸੀਂ ਗੈਸ ਬਾਲ ਕੇ ਥੋੜ੍ਹਾ ਜਿਹਾ ਨਰਮ ਕਰ ਲਿਓ, ਠੀਕ ਹੈ ਜੀ। ਜੇ ਤੁਹਾਨੂੰ ਗਾਜਰ ਅਤੇ ਮੂਲੀਆਂ ਦਾ ਅਚਾਰ ਥੋੜ੍ਹਾ ਜਿਹਾ ਹਾਰਡ ਹਾਰਡ ਜਿਹਾ, ਠੀਕ ਹੈ ਜੀ, ਕਰੰਚੀ ਜਿਹਾ ਪਸੰਦ ਆ, ਫਿਰ ਤੁਹਾਨੂੰ ਲੋੜ ਨਹੀਂ ਹੈਗੀ। ਤੁਸੀਂ ਇਹਨੂੰ ਮਿਕਸ ਕਰਕੇ ਜਦੋਂ ਅਚਾਰ ਆਪਣਾ ਤੇਲ ਆਪਣਾ ਥੋੜ੍ਹਾ ਜਿਹਾ ਠੰਡਾ ਹੋ ਗਿਆ, ਇਹਨੂੰ ਤੁਸੀਂ ਕਿਸੇ ਵੀ ਡੱਬੇ ਦੇ ਵਿੱਚ ਕੱਢ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਮੈਂ ਇਹਨੂੰ ਕਰ ਦਾਂਗਾ ਹੁਣ ਮਿਕਸ। ਤੇ ਨਾਲੇ ਪਾ ਲੂੰਗਾ ਮੈਂ ਇਹਦੇ ਵਿੱਚ ਨਮਕ, ਠੀਕ ਹੈ ਜੀ। ਨਮਕ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ, ਮੈਂ ਪਾ ਰਿਹਾ ਦੋ ਚਮਚ। ਤੇ ਥੋੜ੍ਹਾ ਜਿਹਾ ਅਚਾਰ ਨੂੰ ਖੱਟਾ ਕਰਨ ਵਾਸਤੇ ਮੈਂ ਇਹਦੇ ਵਿੱਚ ਪਾਊਂਗਾ ਸਿਰਕਾ। ਸਿਰਕਾ ਪਾਉਣ ਨਾਲ ਜਿਹੜੇ ਆਪਣਾ ਅਚਾਰ ਆ ਨਾਲੇ ਉਹ ਖਰਾਬ ਨਹੀਂ ਹੋਊਗਾ, ਠੀਕ ਹੈ ਜੀ। ਤੁਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਪੰਜ ਚਾਰ ਚਮਚੇ ਸਿਰਕੇ ਦੇ ਜ਼ਰੂਰ ਪਾ ਦਿਓ। ਤੇ ਲਓ ਜੀ, ਅਚਾਰ ਬਣ ਕੇ ਆਪਣਾ ਰੈਡੀ ਹੈ ਜੀ। ਕਲਰ ਚੈੱਕ ਕਰੋ ਅਚਾਰ ਦਾ ਕਿੰਨਾ ਵਧੀਆ ਆ, ਟੌਪ ਕਲਾਸ। ਤੇ ਬਿਲਕੁਲ ਸਿੰਪਲ ਤਰੀਕਾ, ਠੀਕ ਹੈ ਜੀ, ਇਹ ਹੁਣ ਅਚਾਰ ਬਣਾਉਣ ਦਾ। ਤੇ ਲਓ ਜੀ, ਜੇ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਇਹਨੂੰ ਹੁਣ ਆਪਾਂ ਕੱਢ ਲੈਂਦੇ ਆ ਕਿਸੇ ਡੱਬੇ ਦੇ ਵਿੱਚ। ਤੇ ਲਓ ਜੀ, ਅਚਾਰ ਹੈ ਜਿਹੜਾ ਆਪਾਂ ਨੇ ਕੱਚ ਦੇ ਡੱਬੇ 'ਚ ਕੱਢ ਲਿਆ, ਠੀਕ ਹੈ ਜੀ। ਐਦਾਂ ਦੇ ਡੱਬੇ 'ਚ ਆਪਾਂ ਨੇ ਕੱਢ ਲੈਣਾ ਇਹ। ਆਹ ਦੇਖੋ, ਕਲਰ ਦੇਖੋ ਅਚਾਰ ਦਾ ਕਿੰਨਾ ਵਧੀਆ ਆਇਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਮੂਲੀ ਗਾਜਰਾਂ ਤੇ ਆਦੇ ਦਾ ਅਚਾਰ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਹੈ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਮਿਲਦੇ ਆ ਜੀ ਫਿਰ ਇੱਕ ਹੁਣ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।